ਕਰਤੱਬ ਕਰਨ ਭਲੇਰਿਆ ਮਦ ਮਾਇਆ ਸੁੱਤੇ। ਮਹਾਰਾਜ ਕਹਿੰਦੇ ਮਾਇਆ ਦੇ ਨਸ਼ੇ ਵਿੱਚ ਸੁੱਤੇ ਹੋਏ ਬੰਦੇ ਮੰਦੀਆਂ ਕਰਤੂਤਾਂ ਕਰਦੇ ਹਨ। ਫਿਰ ਫਿਰ ਜੂਨ ਭਵਾਈਅਨ ਜਮ ਮਾਰਗ ਮੁੱਤੇ। ਮਹਾਰਾਜ ਕਹਿੰਦੇ ਮੰਦੀਆਂ ਕਰਤੂਤਾਂ ਕਰਨ ਵਾਲਾ ਮੁੜ ਮੁੜ ਜੂਨਾਂ ਵਿੱਚ ਧੱਕੇ ਖਾਂਦੇ ਹਨ। ਮੁੜ ਮੁੜ ਜੰਮ ਪਿਆ ਮਰ ਗਿਆ, ਜੰਮ ਪਿਆ ਮਰ ਗਿਆ। ਨਾਲੇ ਫਿਰ ਜੂਨਾਂ ਵੀ ਉਹ ਮਿਲਦੀਆਂ ਜਿਹੜੀਆਂ ਆਪਾਂ ਦੇਖੀਆਂ ਵੀ ਨਹੀਂ, ਅੱਛ ਨੈੱਟ 'ਤੇ ਵੇਖ ਲਈਦੀਆਂ। ਕਈ ਸਮੁੰਦਰ ਦੇ ਵਿੱਚ ਇੰਨੇ ਜੀਵ ਆ, ਪਤਾ ਹੀ ਨਹੀਂ ਕਿੱਦਾਂ ਦੇ ਨੇ। ਉਹ ਜਾਣਕਾਰੀ ਬਾਰੇ ਦੇਖੀਦੀ ਆ ਵੀ ਕੁਦਰਤ ਦਾ ਕਰਿਸ਼ਮਾ ਦੇਖ ਤੂੰ, ਕਿੰਨੇ ਜੀਵ ਪੈਦਾ ਕੀਤੇ ਨੇ ਮਹਾਰਾਜ। ਇੱਕ ਵੇਲ ਵੇਲ ਦੱਸਿਆ ਕੋਈ, ਮਤਲਬ ਕਹਿੰਦੇ ਚਾਲੀ ਟਨ ਖੁਰਾਕ ਆ ਉਹਦੀ ਇੱਕ ਦਿਨ ਦੀ, ਚਾਲੀ ਟਨ। ਨੌ ਨੌ ਫੁੱਟੇ ਤਾਂ ਦੰਦ ਹੀ ਨੇ ਉਹਦੇ, ਐਡਾ ਵੱਡਾ ਸਰੀਰ ਆ ਉਹਦਾ, ਸਮੁੰਦਰ ਦੇ ਵਿੱਚ ਆ ਜਿਹੜੀ। ਕੋਈ ਅੰਤ ਨਹੀਂ ਵਾਹਿਗੁਰੂ ਦਾ, ਕੀ ਕੀ ਪੈਦਾ ਕਰਤਾ ਸਤਿਗੁਰਾਂ ਨੇ। ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤ ਦਾ ਕੋਈ ਅੰਤ ਨਹੀਂ ਪਾ ਸਕਦਾ ਜੀ। ਮਹਾਰਾਜ ਕਹਿੰਦੇ ਇੱਥੇ ਮਨੁੱਖ ਨੂੰ ਸਮਝਾ ਰਹੇ ਨੇ, ਕਰਤੱਬ ਕਰਨ ਭਲੇਰਿਆ ਮਦ ਮਾਇਆ ਸੁੱਤੇ। ਮਾਇਆ ਦੇ ਨਸ਼ੇ ਵਿੱਚ ਸੁੱਤੇ ਹੋਏ ਬੰਦੇ ਮੰਦੀਆਂ ਕਰਤੂਤਾਂ ਕਰਦੇ ਹਨ ਤੇ ਮੰਦੀਆਂ ਕਰਤੂਤਾਂ ਵਾਲਾ ਫਿਰ ਮਹਾਰਾਜ ਕਹਿੰਦੇ ਫਿਰ ਫਿਰ ਜੂਨ ਭਵਾਈਅਨ ਜਮ ਮਾਰਗ ਮੁੱਤੇ। ਮੁੜ ਮੁੜ ਜੂਨਾਂ ਵਿੱਚ ਧੱਕੇ ਖਾਂਦੇ ਹਨ ਤੇ ਜਮਰਾਜ ਦੇ ਰਾਹ ਵਿੱਚ ਨਿਖਸਮੇ ਛੱਡੇ ਜਾਂਦੇ ਹਨ। ਨਿਖਸਮੇ ਦਾ ਮਤਲਬ ਆ ਕੋਈ ਖਸਮ ਪ੍ਰਭੂ ਪਰਮਾਤਮਾ ਕੋਈ ਉਹਨਾਂ ਦਾ ਮਾਲਕ ਨਹੀਂ ਬਣਦਾ। ਕੀਤਾ ਪਾਇਨ ਆਪਣਾ ਦੁੱਖ ਸੇਤੀ ਜੁੱਤੇ। ਮਹਾਰਾਜ ਕਹਿੰਦੇ ਆਪਣੇ ਮੰਦੇ ਕੀਤੇ ਕੰਮਾਂ ਦਾ ਫਲ ਪਾਉਂਦੇ ਹਨ, ਦੁੱਖਾਂ ਨਾਲ ਜੁੱਟ ਕੀਤੇ ਜਾਂਦੇ ਹਨ। ਜੁੱਟ ਦਾ ਮਤਲਬ ਆਪਾਂ ਦੇਖਦੇ ਨਾ, ਜਿਵੇਂ ਕੋਈ ਕਿਸੇ ਇੱਕ ਦੂਜੀ ਚੀਜ਼ ਦੇ ਨਾਲ ਜੋੜ ਦਈਏ। ਸੌਖਾ ਸਮਝਣ ਵਾਸਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਜੁੜਵਾ ਭਾਈ ਆ ਇੱਕੋ ਜਿਹੇ, ਡਬਲ ਰੋਲ ਜਿਹਨੂੰ ਕਹਿ ਦਿੰਦੇ ਆ ਅੰਗਰੇਜ਼ੀ 'ਚ ਡਬਲ ਰੋਲ ਕਹਿੰਦੇ, ਜੁੜਵਾ ਭਾਈ ਇੱਕੋ ਜਿਹੀਆਂ ਸ਼ਕਲਾਂ ਵਾਲੇ, ਇੱਕੋ ਜਿਹੇ ਕੱਦ ਕਾਠ ਵਾਲੇ ਜੁੜੇ ਹੁੰਦੇ ਆ ਨਾ, ਉਹ ਜੋੜੀ ਕਹਿ ਲਓ, ਕਿਵੇਂ ਵੀ ਸਮਝ ਲਓ, ਬਲਦਾਂ ਦੀ ਜੋੜੀ ਕਹਿ ਲਓ। ਇਸ ਤਰ੍ਹਾਂ ਮਹਾਰਾਜ ਕਹਿੰਦੇ ਉਹਨਾਂ ਨੂੰ ਜੋੜ ਦਿੱਤਾ ਜਾਂਦਾ ਫਿਰ ਉਹਨਾਂ ਨਾਲ। ਕੀਤਾ ਪਾਇਨ ਆਪਣਾ ਦੁੱਖ ਸੇਤੀ ਜੁੱਤੇ। ਜੁੱਤੇ ਦਾ ਮਤਲਬ ਆ ਵੀ ਆਪਣੇ ਮੰਦੇ ਕੀਤੇ ਕੰਮਾਂ ਦਾ ਫਲ ਪਾਉਂਦੇ ਹਨ, ਦੁੱਖਾਂ ਨਾਲ ਜੁੱਟ ਕੀਤੇ ਜਾਂਦੇ ਹਨ, ਵੀ ਦੁੱਖਾਂ ਨਾਲ ਹੀ ਫਿਰ ਜੁੜਿਆ ਰਹਿੰਦਾ ਸਾਰਾ ਜਨਮ, ਕੋਈ ਸੁੱਖ ਨਹੀਂ ਮਾਣਦਾ ਮਨੁੱਖ। ਨਾਨਕ ਨਾਏ ਵਿਸਾਰੀਏ ਸਭ ਮੰਦੀ ਰੁੱਤੇ। ਮਹਾਰਾਜ ਕਹਿੰਦੇ ਨਾਏ ਵਿਸਾਰੀਏ ਦਾ ਮਤਲਬ ਆ ਪੂਰਬ ਪੂਰਨ, ਪ੍ਰਭੂ ਪਰਮਾਤਮਾ ਦੇ ਨਾਮ ਨੂੰ ਜਦੋਂ ਬੰਦਾ ਵਿਸਾਰ ਦਿੰਦਾ ਨਾ, ਤੇ ਫਿਰ ਕੀ ਹੁੰਦਾ? ਹੇ ਨਾਨਕ, ਜੇ ਪ੍ਰਭੂ ਦਾ ਨਾਮ ਵਿਸਾਰ ਦਿੱਤਾ ਜਾਏ ਤਾਂ ਜੀਵ ਲਈ ਸਾਰੀ ਰੁੱਤ ਮੰਦੀ ਜਾਣੋ। ਸਾਰੀ ਰੁੱਤ, ਚਾਹੇ ਉਹਨੂੰ ਠੰਡ ਦੀ ਰੁੱਤ ਆ, ਚਾਹੇ ਗਰਮੀ ਆ, ਚਾਹੇ ਏਸੀਆਂ 'ਚ ਕਿਉਂ ਨਹੀਂ ਸੁੱਤਾ ਉਹ ਗਰਮੀ ਦੇ ਮਹੀਨੇ। ਅੱਜ ਕੱਲ੍ਹ ਹੀਟਰ ਹੀਟ ਵਾਲੇ ਕਮਰਿਆਂ 'ਚ ਕਿਉਂ ਨਹੀਂ ਸੁੱਤਾ ਵੀ ਨਿੱਘ ਮਾਣ ਰਿਹਾ। ਮਹਾਰਾਜ ਕਹਿੰਦੇ ਉਹਦੇ ਵਾਸਤੇ ਇਹ ਮੰਦੀ ਰੁੱਤ ਹੀ ਹੈ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ। ਸ਼ਲੋਕ ਮਹੱਲਾ ਪੰਜਵਾਂ। ਇਹ ਪਾਵਨ ਪਵਿੱਤਰ ਅੰਗ ਤਿੰਨ ਸੌ ਇੱਕੀ ਤੇ ਸੁਭਾਏਮਾਨ ਆ ਜੀ ਬਾਣੀ। ਸਤਿਗੁਰੂ ਕਹਿੰਦੇ ਉੱਠਦਿਆਂ ਬਹਿੰਦਿਆਂ ਸਬੰਦਿਆਂ ਸੁਖ ਸੋਏ। ਪਰਮਾਤਮਾ ਦਾ ਨਾਮ ਜਪਿਆਂ, ਉੱਠਦਿਆਂ ਬਹਿੰਦਿਆਂ ਸੁੱਤਿਆਂ ਹਰ ਵੇਲੇ ਇੱਕ ਸਾਰ ਸੁੱਖ ਬਣਿਆ ਰਹਿੰਦਾ ਹੈ। ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਲੇ ਜੀਵ ਨੂੰ ਉੱਠਦਿਆਂ ਬਹਿੰਦਿਆਂ ਪੈਂਦਿਆਂ ਸੌਂਦਿਆਂ ਮਹਾਰਾਜ ਕਹਿੰਦੇ ਸਦਾ ਸੁੱਖ ਬਣਿਆ ਰਹਿੰਦਾ। ਨਾਨਕ ਨਾਮ ਸਲਾਹੇ ਮਨ ਤਨ ਸੀਤਲ ਹੋਏ। ਪਹਿਲਾਂ ਵਾਲੇ ਬੰਦ 'ਚ ਦੱਸਿਆ ਮਹਾਰਾਜ ਨੇ, ਉੱਠਦਿਆਂ ਬਹਿੰਦਿਆਂ ਸਬੰਦਿਆਂ ਸੁੱਖ ਸੋਏ, ਨਾਨਕ ਨਾਮ ਸਲਾਹੇ ਮਨ ਤਨ ਸੀਤਲ ਹੋਏ। ਗੁਰੂ ਮਹਾਰਾਜ ਨੇ ਦੱਸਿਆ ਪਹਿਲਾਂ ਪਰਮਾਤਮਾ ਦਾ ਨਾਮ ਜਪਦਿਆਂ, ਉੱਠਦਿਆਂ ਬਹਿੰਦਿਆਂ ਸੁੱਤਿਆਂ ਹਰ ਵੇਲੇ ਇੱਕ ਸਾਰ ਸੁੱਖ ਬਣਿਆ ਰਹਿੰਦਾ ਹੈ, ਵੀ ਜੀਵ ਆਤਮਾ ਸੁਖੀ ਰਹਿੰਦਾ ਹੈ। ਨਾਨਕ ਨਾਮ ਸਲਾਹੇ ਮਨ ਤਨ ਸੀਤਲ ਹੋਏ। ਫਿਰ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਜੋ ਪ੍ਰਭੂ ਦੇ ਨਾਮ ਦੀ ਵਡਿਆਈ ਕਰਦੇ ਰਹੀਏ, ਜੇ ਪ੍ਰਭੂ ਦੇ ਨਾਮ ਦੀ ਵਡਿਆਈ ਕਰਦੇ ਰਹੀਏ ਤਾਂ ਮਨ ਤੇ ਸਰੀਰ ਠੰਡੇ ਠਾਰ ਰਹਿੰਦੇ ਹਨ, ਤਪਦੇ ਨਹੀਂ, ਭਖਦੇ ਨਹੀਂ, ਖਪਦੇ ਨਹੀਂ। ਫਿਰ ਬਚਾਈ ਰੱਖਦਾ ਗੁਰੂ ਦਾ ਗਿਆਨ, ਪ੍ਰਭੂ ਪਰਮਾਤਮਾ ਦਾ ਨਾਮ। ਮਹੱਲਾ ਪੰਜਵਾਂ। ਅਗਲੇ ਬੰਦ 'ਚ ਮਹਾਰਾਜ ਪਤਾ ਕੀ ਕਹਿੰਦੇ ਨੇ? ਲਾਲਚ ਅਟਿਆ ਨਿਤ ਫਿਰੇ, ਸਵਾਰਥ ਕਰੇ ਨਾ ਕੋਈ। ਮਹਾਰਾਜ ਕਹਿੰਦੇ ਜਗਤ ਮਾਇਆ ਦੇ ਲਾਲਚ ਨਾਲ ਲਿਬੜਿਆ ਹੋਇਆ ਸਦਾ ਭਟਕਦਾ ਫਿਰਦਾ ਹੈ। ਕੋਈ ਵੀ ਬੰਦਾ ਆਪਣੇ ਅਸਲੀ ਭਲੇ ਦਾ ਕੰਮ ਨਹੀਂ ਕਰਦਾ। ਸਾਰੇ ਹੀ ਗਿਣਤੇ ਦੇਖ ਲਓ ਵੀ ਕੋਈ ਵੀ ਬੰਦਾ ਆਪਣੇ ਭਲੇ ਦਾ ਕੰਮ ਨਹੀਂ ਕਰਦਾ। ਉਹ ਕੀ ਆ ਬਈ ਜ਼ਰੂਰਤ ਸਰੀਰਕ ਲੋੜਾਂ ਦੇ ਵਾਸਤੇ ਤਾਂ ਬਹੁਤ ਭੱਜਦਾ ਨੱਠਦਾ ਹੈ ਮਨੁੱਖ, ਬੀਬੀ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ ਬਈ ਆਪਣੇ ਸਰੀਰਕ ਸੁੱਖਾਂ ਦੀ ਖਾਤਰ, ਸਰੀਰਕ ਲੋੜਾਂ ਦੀ ਖਾਤਰ ਬਹੁਤ ਭੱਜਦਾ ਨੱਠਦਾ।
ਬਰਫਾਂ 'ਚ ਵੀ ਟਾਈਮ ਕੱਟਦਾ, ਗੋਲੀਆਂ ਦੇ ਮੂੰਹ 'ਚ ਵੀ ਰਹਿੰਦਾ, ਜਿਹਨੂੰ ਆਪਾਂ ਬਾਰਡਰਾਂ 'ਤੇ ਕਹਿੰਦੇ ਫੌਜ ਲੱਗੀ ਰਹਿੰਦੀ ਹੈ। ਉਹ ਸਰੀਰਕ ਲੋੜਾਂ ਵਾਸਤੇ ਆ। ਜੀਵ ਆਤਮਾ ਦੀ ਲੋੜ ਪੂਰੀ ਕਰਨ ਵਾਸਤੇ ਕੁਝ ਨਹੀਂ ਕਰਦਾ ਮਨੁੱਖ। ਆ ਸਾਰੇ ਲਿਖਤਾ ਮਹਾਰਾਜ ਨੇ, ਲਾਲਚ ਅਟਿਆ ਨਿਤ ਫਿਰੇ, ਵੀ ਸਰੀਰਕ ਲੋੜਾਂ ਦੀ ਖਾਤਰ ਤਾਂ ਰੋਜ਼ ਦੌੜਦਾ ਭੱਜਦਾ ਹੈਗਾ। ਸਵਾਰਥ ਕਰੇ ਨਾ ਕੋਏ, ਜੀਵ ਆਤਮਾ ਦੇ ਸਵਾਰਥ ਵਾਸਤੇ ਕੁਝ ਨਹੀਂ ਕਰ ਰਿਹਾ। ਜਗਤ ਮਾਇਆ ਦੇ ਲਾਲਚ ਨਾਲ ਲਿਬੜਿਆ ਹੋਇਆ ਸਦਾ ਭਟਕਦਾ ਫਿਰਦਾ ਹੈ। ਕੋਈ ਵੀ ਬੰਦਾ ਆਪਣੇ ਅਸਲੀ ਭਲੇ ਦਾ ਕੰਮ ਨਹੀਂ ਕਰਦਾ ਵੀ ਜੀਵ ਆਤਮਾ ਨੇ ਕਿੱਥੇ ਜਾਣਾ ਤੇ ਕੀ ਇਹਦੇ ਵਾਸਤੇ ਚਾਹੀਦਾ ਜੀਵ ਆਤਮਾ ਵਾਸਤੇ। ਆ ਜਿਹੜਾ ਜੀਵ ਬੋਲ ਰਿਹਾ, ਜਿੰਨਾ ਚਿਰ ਬੋਲ ਰਿਹਾ ਹੈ ਉਨਾ ਚਿਰ ਹੀ ਸੁੱਖ ਸਹੂਲਤਾਂ ਇਹਦੇ ਕੰਮ ਦੀਆਂ ਨੇ ਜਿਹੜੀਆਂ ਦੁਨਿਆਵੀ ਨੇ। ਆਉਣ ਜਾਣ ਵਾਸਤੇ ਕਾਰਾਂ, ਰਹਿਣ ਵਾਸਤੇ ਕੋਠੀਆਂ, ਪਹਿਨਣ ਵਾਸਤੇ ਵਸਤਰ ਜੁੱਤੀਆਂ ਤੇ ਛਕਣ ਵਾਸਤੇ ਛੱਤੀ ਪਦਾਰਥ। ਇਹ ਜਿੰਨਾ ਚਿਰ ਬੋਲ ਰਿਹਾ ਅੰਦਰ ਓਨਾ ਚਿਰ ਹੀ ਆ। ਜਿੱਦੇ ਇਹਨੇ ਡੌਰ ਉਡਾਰੀ ਮਾਰਤੀ ਭੌਰ ਨੇ, ਉਹਦੇ ਡੈੱਡ ਬੋਡੀ ਆ। ਜਿਹੜਾ ਕੁਛ ਮਰਜ਼ੀ ਇਹਦੇ ਮੂਹਰੇ ਰੱਖੀ ਜਾ, ਚਾਹੇ ਮੂੰਹ 'ਚ ਪਾਈ ਜਾ ਖੋਲ੍ਹ ਖੋਲ੍ਹ ਮੂੰਹ, ਇਹਦਾ ਕੁਛ ਨਹੀਂ ਲੰਘਣਾ। ਜਿਹੜੇ ਵਾਸਤੇ ਇਹ ਕੰਮ ਕਰਨਾ, ਇਹ ਹੈਗੀ ਆ ਖੁਰਾਕ ਪ੍ਰਭੂ ਪਰਮਾਤਮਾ ਦਾ ਨਾਮ ਇਸ ਜੀਵ ਆਤਮਾ ਦੀ। ਪ੍ਰਭੂ ਪਰਮਾਤਮਾ ਦਾ ਨਾਮ, ਗੁਰੂ ਦਾ ਸਿਧਾਂਤ ਇਸ ਜੀਵ ਆਤਮਾ ਦੇ ਕੰਮ ਆਉਣਾ। ਇਹਦੇ ਵਾਸਤੇ ਮਹਾਰਾਜ ਕਹਿੰਦੇ ਕੁਝ ਨਹੀਂ ਕਰਦਾ ਮਨੁੱਖ, ਕੋਈ ਵੀ ਬੰਦਾ ਕੁਝ ਨਹੀਂ ਕਰਦਾ ਮਹਾਰਾਜ, ਕੋਈ ਕੰਮ ਨਹੀਂ ਕਰਦਾ। ਲਿਖਿਆ ਪਾਵਨ ਪਵਿੱਤਰ ਅੰਗ ਤਿੰਨ ਸੌ ਇੱਕੀ ਤੇ ਸੁਭਾਇਮਾਨ ਸ਼ਬਦ ਹੈ। ਮਹਾਰਾਜ ਕਹਿੰਦੇ ਜਿਸ ਗੁਰ ਭੇਟੈ ਨਾਨਕਾ ਤਿਸ ਮਨ ਵਸਿਆ ਸੋਏ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ ਪਰ ਹੇ ਨਾਨਕ, ਜਿਸ ਮਨੁੱਖ ਨੂੰ ਸਤਿਗੁਰੂ ਮਿਲਦਾ ਹੈ ਉਸ ਦੇ ਮਨ ਵਿੱਚ ਉਹ ਪ੍ਰਭੂ ਵਸ ਪੈਂਦਾ ਹੈ। ਜਿਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮਿਲ ਗਈ, ਗੁਰੂ ਨਾਲ ਜੁੜ ਗਿਆ ਜਿਹੜਾ, ਉਹਨੂੰ ਪ੍ਰਭੂ ਪਰਮਾਤਮਾ ਮਿਲ ਜਾਣਾ ਜੀਵ ਆਤਮਾ ਨੂੰ। ਫਿਰ ਜਿਵੇਂ ਸਰੀਰ ਕਰਕੇ ਸੁੱਖ ਮਾਣਦਾ ਨਾ, ਇਸੇ ਤਰ੍ਹਾਂ ਹੀ ਫਿਰ ਤੇਰਾ ਜੀਵ ਆਤਮਾ ਵੀ ਸੁੱਖ ਮਾਣੇਗਾ। ਤੇ ਨਹੀਂ ਭਾਈ, ਸਰੀਰਕ ਲੋੜਾਂ ਦੇ ਲੋਭ ਲਾਲਚ ਦੇ ਵਿੱਚ ਲੱਗਿਆ ਹੋਇਆ ਬੰਦਾ ਜੀਵ ਆਤਮਾ ਨੂੰ ਨਰਕਾਂ ਵਿੱਚ ਧੱਕ ਲੈਂਦਾ। ਆਪਾਂ ਸਾਰੇ ਹੀ ਗਿਣ ਲਓ, ਮੈਨੂੰ ਵੀ ਵਿੱਚ ਹੀ ਗਿਣੋ। ਬੇਈਮਾਨੀ ਨਹੀਂ ਛੱਡਣੀ, ਚੋਰੀ ਨਹੀਂ ਛੱਡਣੀ, ਠੱਗੀ ਨਹੀਂ ਛੱਡਣੀ, ਵਿਕਾਰ ਨਹੀਂ ਛੱਡਣੇ। ਠੀਕ ਹੈ ਜੀ। ਉੱਤੋਂ ਉੱਤੋਂ ਗੱਲਾਂ ਬਥੇਰੀਆਂ ਸੁਣਦੇ ਤੇ ਸੁਣਾਉਂਦੇ ਨੇ, ਮੇਰੇ ਵਰਗਾ ਸੁਣਾ ਵੀ ਵਧੀਆ ਦਿੰਦਾ, ਪਰ ਅੰਦਰੋਂ ਖੋਟ ਨਹੀਂ ਕੱਢ ਰਿਹਾ। ਜਿੰਨਾ ਚਿਰ ਉਹ ਅੰਦਰ ਖੋਟ ਹੈ, ਓਨਾ ਚਿਰ ਸੋਨਾ ਸ਼ੁੱਧ ਨਹੀਂ ਹੁੰਦਾ। ਜਿਹਨੂੰ ਚੌਵੀ ਕੈਰਟ ਕਹਿੰਦੇ ਆ ਜਾਂ ਬਾਈ ਕੈਰਟ ਜਾਂ ਚੌਵੀ ਕੈਰਟ ਕਹਿੰਦੇ ਆ, ਉਹ ਬਿਲਕੁਲ ਸ਼ੁੱਧ ਹੁੰਦਾ, ਉਹਦੇ ਵਿੱਚ ਕੋਈ ਵੀ ਧਾਤ ਦੀ ਮਿਲਾਵਟ ਨਹੀਂ ਹੁੰਦੀ।
ਜੇ ਸੱਜਣਾ ਤੇਰੇ ਮਨ ਅੰਦਰ ਮਿਲਾਵਟ ਹੀ ਮਿਲਾਵਟ ਆ, ਬੇਈਮਾਨੀ ਦੀ ਆ, ਚੁਗਲੀ ਨਿੰਦਿਆ ਦੀ ਆ, ਈਰਖਾ ਦੀ ਆ, ਵਿਕਾਰੀ ਹੈ, ਤੇ ਫਿਰ ਇਹ ਨੇ ਸੁੱਧ ਨਹੀਂ ਹੋਣਾ। ਸੁੱਧ ਕਰੇਗਾ ਗੁਰੂ ਦਾ ਗਿਆਨ, ਗੁਰੂ ਦੀ ਗੱਲ ਸੁਣ, ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਬਸਰ ਕਰ, ਤੇ ਜਦੋਂ ਸੁੱਧ ਹੋਏਗਾ ਤੇ ਫਿਰ ਇਹਦੀ ਕੀਮਤ ਪਏਗੀ, ਜੀਵ ਆਤਮਾ ਫਿਰ ਲੇਖੇ ਵਿੱਚ ਲੱਗ ਜਾਏਗਾ। ਕਹਿਣ ਦਾ ਭਾਵ ਹੈ, ਮਹਾਰਾਜ ਕਹਿੰਦੇ ਜਿਸ ਗੁਰ ਭੇਟੇ ਨਾਨਕਾ ਤਿਸ ਮਨ ਵਸਿਆ ਸੋਏ। ਮਹਾਰਾਜ ਕਹਿੰਦੇ ਪਰ ਹੇ ਨਾਨਕ, ਜਿਸ ਮਨੁੱਖ ਨੂੰ ਸਤਿਗੁਰੂ ਮਿਲਦਾ ਹੈ ਉਸ ਦੇ ਮਨ ਵਿੱਚ ਉਹ ਪ੍ਰਭੂ ਵਸ ਪੈਂਦਾ ਹੈ। ਪੌੜੀ ਪੌੜੀ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਸਭੇ ਵਸਤੂ ਕੌੜੀਆਂ ਸੱਚੇ ਨਾਉ ਮਿੱਠਾ। ਹੁਣ ਦੁਨੀਆ ਦੀਆਂ ਬਾਕੀ ਸਾਰੀਆਂ ਚੀਜ਼ਾਂ ਆਖਰ ਕੌੜੀਆਂ ਹੋ ਜਾਂਦੀਆਂ ਹਨ, ਇੱਕ ਸੱਚੇ ਪ੍ਰਭੂ ਦਾ ਨਾਮ ਹੀ ਸਦਾ ਮਿੱਠਾ ਰਹਿੰਦਾ ਹੈ। ਹੁਣ ਦੇਖੋ ਜਿਹੜੀਆਂ ਕੌੜੀਆਂ ਹੋ ਜਾਣੀਆਂ ਅਖੀਰ, ਆਖਰ ਜਿਹੜੀਆਂ ਕੌੜੀਆਂ ਹੋ ਜਾਣੀਆਂ ਸਭ ਵਸਤੂਆਂ, ਜਦੋਂ ਜੀਂਦੇ ਜੀ ਦੇਖ ਲੈਂਦਾ ਮਨੁੱਖ, ਕਿਉਂਕਿ ਮੇਰਾ ਪ੍ਰੈਕਟੀਕਲ ਆ, ਗੁਰੂ ਮਹਾਰਾਜ ਦੀ ਕਿਰਪਾ ਸਦਕਾ ਮੈਂ ਇਹਨਾਂ ਗੱਲਾਂ 'ਚ ਬਹੁਤ ਧਿਆਨ ਰੱਖਦਾ। ਜੀਂਦੇ ਜੀ ਬੰਦਾ ਜਦੋਂ ਸਭ ਕੁਛ ਉਹਨੂੰ ਕੌੜਾ ਲੱਗਣ ਲੱਗ ਜਾਂਦਾ, ਜਦੋਂ ਸਰੀਰ ਨਾ ਕੰਮ ਦਾ ਰਹੇ ਜਾਂ ਸਰੀਰ ਦੀ ਪੁੱਛ ਗਿੱਛ ਦੇਖਭਾਲ ਨਾ ਹੋਵੇ ਤਾਂ ਉਹਨੂੰ ਜੀਂਦੇ ਜੀ ਮੇਰੇ ਵਰਗਾ ਤੁਰਿਆ ਫਿਰਦਾ ਵੀ ਤੇ ਬਵੰਜਾ ਤਰਵੰਜਾ ਸਾਲ ਵਾਲਾ ਵੀ ਕਹਿਣ ਲੱਗ ਜਾਂਦਾ, ਯਾਰ ਕਾਹਦੀ ਗੱਲ ਹੈ, ਐਵੇਂ ਬਸ ਕਰੀ ਜਾਂਦੇ ਹਾਂ, ਕੋਈ ਲਾਭ ਨਹੀਂ ਇਹਦਾ, ਕੋਈ ਫਾਇਦਾ ਨਹੀਂ। ਕੀ ਮਤਲਬ ਵੀ ਮਿਹਨਤ ਕਰੀ ਆ ਬਹੁਤ, ਕਮਾਈ ਕਰੀ ਆ, ਸੋਹਣੇ ਘਰ ਵੀ ਬਣਾਏ ਆ, ਸੁੱਖ ਸਹੂਲਤਾਂ ਵੀ ਨੇ ਵਾਹਿਗੁਰੂ ਦੀ ਕਿਰਪਾ ਨਾਲ, ਪਰ ਜਦੋਂ ਬੰਦੇ ਦੀ ਕੋਈ ਕਦਰ ਨਹੀਂ ਪੈਂਦੀ ਘਰ ਦੇ ਵਿੱਚ ਤੇ ਉਦੋਂ ਕਹਿੰਦਾ ਯਾਰ ਕਾਹਦੀ ਖਾਤਰ ਕਰਦੇ ਆ, ਕੌੜੀਆਂ ਲੱਗਣ ਲੱਗ ਗਈਆਂ ਨਾ। ਇਹ ਸੱਚ ਆ ਜੀ, ਮੈਂ ਦੇਖ ਰਿਹਾ ਹੁੰਦਾ ਇਹ। ਇਹ ਤਾਂ ਤੇਰੇ ਜੀਂਦੇ ਜੀ ਕੌੜੀਆਂ ਹੋ ਜਾਣੀਆਂ। ਤੂੰ ਮਾੜਾ ਜਿਹਾ ਹੋ ਕਰਾਂ ਹੋਰ ਦਸ ਕੁ ਸਾਲ ਨਿਕਲਣ ਦੇ, ਫੇਰ ਦੇਖ ਤੂੰ ਕਹਿਣਗੇ ਬਾਪੂ ਹੋ ਜਾ ਹੁਣ ਸਾਈਡ 'ਤੇ, ਤੂੰ ਸਾਡੇ ਕੋਲੇ ਆਉਣ ਦੇ ਇਹਨੂੰ, ਅਸੀਂ ਆਪੇ ਸਾਂਭ ਸੰਭਾਲ ਕਰਾਂਗੇ ਇਹਨਾਂ ਦੀ, ਆਪੇ ਸਾਂਭ ਲਾਂਗੇ, ਆਪੇ ਦੇਖ ਲਾਂਗੇ, ਤੂੰ ਪਾਸੇ ਹੋ ਮਾੜਾ ਜਿਹਾ। ਫਿਰ ਪਾਣੀ ਧਾਣੀ ਵੀ ਕੁਝ ਲੰਗੇ ਨੰਗ ਲੰਗੇ ਨੰਗ ਹੀ ਮਿਲਦਾ ਹੁੰਦਾ। ਬਹੁਤ ਦੇਖਦਾ ਜੀ ਮੈਂ ਲੋਕਾਂ ਵਿੱਚ ਜਾਂਦਾ, ਕਿਉਂਕਿ ਮੇਰਾ ਕਾਰੋਬਾਰ ਹੀ ਮਹਾਰਾਜ ਦੀ ਕਿਰਪਾ ਨਾਲ ਇਹੋ ਜਿਹਾ, ਮੈਂ ਲੋਕਾਂ ਦੇ ਘਰਾਂ ਵਿੱਚ ਜਾਂਦਾ ਅਤੇ ਮਾਵਾਂ ਦੀਆਂ ਅਤੇ ਪਿਓਵਾਂ ਦੀਆਂ, ਭੈਣ ਭਰਾਵਾਂ ਦੀਆਂ ਗੱਲਾਂ ਇਹ ਸੁਣਨ ਨੂੰ ਮਿਲ ਜਾਂਦੀਆਂ ਨੇ। ਮਹਾਰਾਜ ਕਹਿੰਦੇ ਨਾ ਇੱਥੇ ਪੌੜੀ ਵਾਲੇ ਬੰਦ 'ਚ, ਸਭੇ ਵਸਤੂ ਕੌੜੀਆਂ ਸੱਚੇ ਨਾਉ ਮਿੱਠਾ। ਜਿੰਨੇ ਤੂੰ ਕਾਰੋਬਾਰ ਕਰ ਰਿਹਾ ਤਾਂ ਕੌੜੇ ਤੇਰੇ ਜੀਂਦੇ ਜੀ ਹੋ ਜਾਣੇ ਆ, ਤੈਨੂੰ ਕੌੜੇ ਲੱਗਣ ਲੱਗ ਜਾਣੇ, ਬਸ ਯਾਰ ਛੱਡ ਐ ਮੈਂ ਜ਼ਿੰਦਗੀ ਦੱਸ ਕਾਹਦੀ ਜ਼ਿੰਦਗੀ ਆ, ਲੱਗ ਜਾਂਦੇ ਨਾ ਕਰਨ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸਾਧ ਆਇਆ ਤਿਨ ਹਰ ਜਨ, ਸਾਧ ਆਇਆ ਤਿਨ ਹਰ ਜਨ, ਚਖ ਸਾਧੀ ਡਿਠਾ, ਚਖ ਸਾਧੀ ਡਿਠਾ। ਮਹਾਰਾਜ ਕਹਿੰਦੇ ਪਰ ਇਹ ਸਵਾਦ ਉਹਨਾਂ ਸਾਧੂਆਂ ਨੂੰ, ਹਰ ਜਨਾਂ ਨੂੰ ਆਉਂਦਾ ਹੈ ਜਿਨ੍ਹਾਂ ਇਹ ਨਾਮ ਰਸ ਚੱਖ ਲਿਆ ਹੈ। ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਰਸ ਮਾਣਿਆ ਨਾ, ਉਹਨਾਂ ਨੂੰ ਜ਼ਿੰਦਗੀ ਜੀਣ ਦਾ ਸਵਾਦ ਆਉਂਦਾ ਹੈ। ਨਹੀਂ ਤਾਂ ਦੇਖਦੇ ਆਂਢ ਗੁਆਂਢ ਵੀ ਦੇਖਦੇ ਨੇ, ਰੌਲਾ ਪੈਂਦਾ ਹੀ ਹੁੰਦਾ। ਕਾਹਦੀ ਖਾਤਰ ਪੈਂਦਾ? ਸਰੀਰਕ ਲੋੜਾਂ ਦੀ ਖਾਤਰ। ਜੇ ਇਹੀ ਰੌਲਾ ਕਿਤੇ ਜੀਵ ਆਤਮਾ ਦੀ ਖਾਤਰ ਪੈਣ ਲੱਗ ਜਾਏ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਜ਼ਰੂਰਤ ਹੈ ਜੀਵ ਆਤਮਾ ਨੂੰ, ਤੇ ਨਾਮ ਦੀ ਖਾਤਰ ਰੌਲਾ ਪੈ ਜਾਏ ਵੀ ਦੂਜੇ ਸਾਰੇ ਕਾਰੋ ਵਿਹਾਰ ਕਰਦਾ ਹੋਇਆ ਇਨਸਾਨ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜੇ, ਤਾਂ ਮਨੁੱਖਾ ਜਨਮ ਲੇਖੇ ਵਿੱਚ ਲੱਗ ਜੂ। ਚੁਰਾਸੀ ਦੇ ਗੇੜ ਤੋਂ ਬਚਣ ਵਾਸਤੇ ਆ ਮਨੁੱਖਾ ਜਨਮ ਜੀ, ਕਿਉਂਕਿ ਪ੍ਰਭੂ ਪਰਮਾਤਮਾ ਨੇ, ਗੁਰਬਾਣੀ ਕਹਿੰਦੀ ਆ, ਮੈਂ ਨਹੀਂ ਕਹਿ ਰਿਹਾ, ਬਈ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਮਹਾਰਾਜ ਕਹਿੰਦੇ ਕਿੰਨੇ ਜਨਮ, ਪਤਾ ਨਹੀਂ ਕਿੰਨੇ ਜਨਮ ਤੂੰ ਡੱਡੂ, ਕੱਛੂ, ਮੱਛੀ ਬਣਦਾ ਆਇਆ, ਪਤਾ ਨਹੀਂ ਕਿੰਨੇ ਜਨਮ ਤੂੰ ਸੱਪ ਦੀ ਕੁਲ ਵਿੱਚ ਰਿਹਾ, ਪਤਾ ਨਹੀਂ ਕਿੰਨੇ ਜਨਮ ਤੂੰ ਪੇੜ ਪੌਦੇ ਬਣਦਾ ਆਇਆ। ਤੈਨੂੰ ਤਰਸ ਕਰਕੇ ਪ੍ਰਭੂ ਪਰਮਾਤਮਾ ਨੇ ਵਾਰੀ ਦਿੱਤੀ ਆ ਮਨੁੱਖੇ ਜਨਮ ਦੀ। ਇਹ ਮਨੁੱਖਾ ਜਨਮ ਦੁਰਲੱਭ ਦੇਹ ਮਾਨੁਖ ਦੇਹ ਹੋਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਗੋਬਿੰਦ ਮੈਨੇ, ਗੋ ਮੈਨੇ ਧਰਤੀ ਤੇ ਬਿੰਦ ਮੈਨੇ ਪ੍ਰਭੂ ਪਰਮਾਤਮਾ, ਧਰਤੀ ਦਾ ਮਾਲਕ। ਉਸ ਪ੍ਰਭੂ ਦੇ ਨਾਲ ਮਿਲਣ ਵਾਸਤੇ ਮਨੁੱਖਾ ਜਨਮ ਹੀ ਹੈ। ਸਰੀਰ ਚਾਹੇ ਇਸਤਰੀ ਆ ਚਾਹੇ ਪੁਰਸ਼ ਆ, ਮਨੁੱਖਾ ਜਨਮ ਲਫ਼ਜ਼ ਸਾਂਝਾ ਹੈ। ਮਨੁੱਖੇ ਜਨਮ ਵਿੱਚ ਹੀ ਪ੍ਰਭੂ ਪਰਮਾਤਮਾ ਨੂੰ ਮਿਲਿਆ ਜਾ ਸਕਦਾ, ਮਹਾਰਾਜ ਕਹਿੰਦੇ। ਤੇ ਨਹੀਂ ਤਾਂ ਫਿਰ ਭਾਈ ਜੇ ਤੂੰ ਆਈਂ ਅਜਾਈਂ ਗੁਆ ਲਿਆ ਕਾਰੋ ਵਿਹਾਰਾਂ ਦੇ ਵਿੱਚ ਹੀ, ਲੋਭ ਲਾਲਚ ਦੇ ਵਿੱਚ ਹੀ, ਤੇ ਚੁਰਾਸੀ ਦਾ ਗੇੜ ਫੇਰ ਸ਼ੁਰੂ ਹੈ। ਚੁਰਾਸੀ ਦਾ ਗੇੜ ਹੁਣ ਆਪਾਂ ਬਹੁਤ ਵਾਰੀ ਗੱਲ ਕਰੀ ਆ, ਗੁਰਬਾਣੀ ਦੀ ਗੱਲ ਆ ਇਹ, ਲੱਖ ਕਾਗਾਂ ਕਰੋੜ ਨਾਗਾਂ। ਵੀ ਜੇ ਤੂੰ ਨਾਗ ਦੀ ਕੁਲ ਵਿੱਚ ਚਲਿਆ ਗਿਆ ਨਾ, ਨਾਗ ਦੀ ਕੁਲੀ ਵਿੱਚ ਚਲਿਆ ਗਿਆ, ਤੇ ਕਰੋੜ ਵਰ੍ਹਾ ਨਾਗ ਦੀ ਕੁਲ ਹੀ ਹੈ, ਉਹਦੇ ਵਿੱਚ ਹੀ ਰਹਿਣਾ ਪੈਣਾ। ਕਿਤੇ ਦਮੂਹੀ ਬਣ ਗਿਆ, ਕਦੇ ਫਨੀਅਰ ਬਣ ਗਿਆ, ਕਿਤੇ ਕੌਡੀਆਂ ਵਾਲਾ ਬਣ ਗਿਆ, ਕਿਤੇ ਸਰਾਲ ਬਣ ਗਿਆ, ਕਿਤੇ ਅਜਗਰ ਬਣ ਗਿਆ। ਫਿਰ ਲੱਖ ਵਰ੍ਹਾ ਕਰੋੜ ਵਰ੍ਹਾ, ਵਾਹਿਗੁਰੂ, ਕਰੋੜ ਵਰ੍ਹਾ ਲਾ ਨਾਗ ਦੀ ਕੁਲ ਹੈ, ਕਰੋੜ ਵਰ੍ਹਾ ਤਾਂ ਉਸੇ 'ਚ ਹੀ ਰਹਿਣਾ ਪੈਣਾ। ਫਿਰ ਕਾਗਾਂ, ਲੱਖ ਕਾਗਾਂ, ਜੇ ਕਾਂ ਦੀ ਜੂਨ ਵਿੱਚ ਚਲਿਆ ਗਿਆ, ਕਾਵਾਂ ਦੀ ਕੁਲ ਵਿੱਚ, ਤਾਂ ਲੱਖ ਵਰ੍ਹਾ ਉਹਦੇ 'ਚ। ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਹੋਈ ਆ, ਜੋ ਮਨੁੱਖਾ ਜਨਮ ਮਿਲਿਆ ਪ੍ਰਭੂ ਪਰਮਾਤਮਾ ਨੇ ਤਰਸ ਕਰਕੇ ਦਿੱਤਾ। ਤੇ ਭਾਈ ਆਪਦੇ ਕਾਰੋ ਵਿਹਾਰ ਕਰਦਾ ਹੋਇਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਤੇਰਾ ਜੀਵਨ ਲੇਖੇ ਵਿੱਚ ਲੱਗ ਜੇ। ਨਹੀਂ ਤਾਂ ਦੇਖਦੇ ਹਾਂ ਹੁਣ, ਦੇਖਦੇ ਹਾਂ ਜਾਨਵਰ ਵਿਚਾਰੇ ਕਿੰਨੇ ਜ਼ਖਮੀ, ਗਾਈਆਂ, ਕੁੱਤੇ, ਮੈਂ ਦੇਖਦਾ, ਆਪਾਂ ਦੇਖਦੇ ਹੀ ਹਾਂ ਕਿੰਨੇ ਜ਼ਖਮੀ ਹੋਏ ਤੜਫਦੇ ਫਿਰਦੇ ਨੇ। ਫਿਰ ਇਹ ਜੂਨਾਂ ਭੋਗਣ ਨੂੰ ਮਿਲਣਗੀਆਂ ਭਾਈ, ਜੇ ਹੁਣ ਮਨੁੱਖਾ ਜਨਮ ਅਜਾਈਂ ਗੁਆ ਲਿਆ ਤਾਂ। ਤੇ ਜੇ ਤੂੰ ਕਹਿੰਦਾ ਬੰਦਿਆ ਬੰਦਾ ਵੀ ਲਫ਼ਜ਼ ਸਾਂਝਾ, ਭੈਣਾਂ ਇਹ ਨਾ ਕਹਿ ਦੇਣ ਵੀ ਬੰਦੇ ਨੂੰ ਕਿਹਾ ਸਾਨੂੰ ਨਹੀਂ ਕਿਹਾ, ਲਫ਼ਜ਼ ਸਾਂਝਾ। ਬੰਦਿਆ, ਜੇ ਤੂੰ ਬੱਚੇ ਪੈਦਾ ਕਰਕੇ ਤੇ ਬੱਚੇ ਪਾਲਣ ਤੇ ਤੇ ਘਰ-ਬਾਰ ਬਣਾ ਕੇ ਦੇਣ ਜੋਗਾ ਹੀ ਆ, ਤੇ ਇਹ ਕੰਮ ਤਾਂ ਪਸ਼ੂ ਪੰਛੀ ਵੀ ਕਰ ਦਿੰਦੇ ਨੇ। ਇਹ ਤਾਂ ਪੰਛੀ ਵੀ ਬਹੁਤ ਸੋਹਣੇ ਘਰ ਬਣਾ ਦਿੰਦੇ ਨੇ ਤੇਰੇ ਨਾਲੋਂ। ਆ ਬਿੱਜੜਾ ਦੇਖ ਲੈ ਕਿੰਨਾ ਵਧੀਆ ਘਰ ਬਣਾ ਦਿੰਦਾ ਆਪਦੇ ਬੱਚਿਆਂ ਲਈ। ਹੁਣ ਆਹ ਨੈੱਟ 'ਤੇ ਵੇਖੀਦਾ, YouTube 'ਤੇ, ਬੜੇ ਸੋਹਣੇ ਘਰ ਬਣਾ ਬਣਾ ਦਿੰਦੇ ਨੇ ਪੰਛੀ ਆਪਦੇ ਬੱਚਿਆਂ ਨੂੰ, ਬੜੀ ਦੇਖਭਾਲ ਕਰਦੇ ਨੇ, ਤੇਰੇ ਨਾਲੋਂ ਵੀ ਵੱਧ ਕਰਦੇ ਨੇ। ਤੂੰ ਤਾਂ ਗਾਲੀ ਗਲੋਚ ਆਪਦੇ ਬੱਚਿਆਂ ਨੂੰ ਕਰ ਦਿੰਦਾ, ਘਰੋਂ ਕਹਿੰਦਾ ਭੱਜੋ, ਉਹ ਨਹੀਂ ਕਹਿੰਦੇ। ਤੇਰੇ ਨਾਲ ਉਹ ਚੰਗੇ ਆ। ਗੁਰਬਾਣੀ 'ਚ ਲਿਖਿਆ, ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਮਹਾਰਾਜ ਕਹਿੰਦੇ ਮਨੁੱਖੇ ਜਨਮ ਦੇ ਵਿੱਚ ਹਰਾਮਖੋਰੀਆਂ ਵਾਲੇ ਕੰਮ ਤੂੰ ਕਰਦਾ, ਤੇਰੇ ਨਾਲੋਂ ਪਸ਼ੂ ਚੰਗਾ। ਸੁੱਕਾ ਗਿੱਲਾ ਘਾਹ ਪੱਠਾ ਖਾ ਕੇ ਅੰਮ੍ਰਿਤ ਵਰਗਾ ਦੁੱਧ ਤਾਂ ਦਿੰਦਾ ਨਾ, ਤੂੰ ਸੱਤੀ ਪਦਾਰਥ ਖਾ ਕੇ ਬਦਫੈਲੀਆਂ ਕਰਦਾ। ਮਹਾਰਾਜ ਕਹਿੰਦੇ ਇਹ ਸਮਝਾਉਣਾ ਕੀਤਾ, ਕੋਈ ਆਪਾਂ ਨੂੰ ਜਲੀਲ ਨਹੀਂ ਕਰਦੇ ਸਤਿਗੁਰੂ, ਤਿੱਖੇ ਵਚਨ ਬੋਲਦੇ ਨੇ, ਤਿੱਖੇ। ਜਿਵੇਂ ਆਪਾਂ ਧੀ ਪੁੱਤ ਨੂੰ ਕੋਈ ਤਿੱਖਾ ਬੋਲਦੇ ਹਾਂ, ਜੇ ਨਹੀਂ ਆਖੇ ਲੱਗਦਾ ਤਾਂ ਆਪਾਂ ਡਾਂਟਦੇ ਹਾਂ ਨਾ, ਜਾਂ ਕੋਈ ਬਿਮਾਰੀ ਦਾ ਇਲਾਜ ਕਰਨ ਵਾਸਤੇ ਡਾਕਟਰ ਆਪਰੇਸ਼ਨ ਕਰਦਾ। ਕੋਈ ਬਿਮਾਰੀ ਦਾ ਇਲਾਜ ਕਰਨ ਵਾਸਤੇ ਦਵਾਈਆਂ ਨਾਲ ਨਹੀਂ ਉਹਦਾ ਇਲਾਜ ਹੁੰਦਾ ਤਾਂ ਉਹਦਾ ਆਪਰੇਸ਼ਨ ਕੀਤਾ ਜਾਂਦਾ ਹੈ। ਸਤਿਗੁਰੂ ਵੀ ਕੁਝ ਤਿੱਖੇ ਬਚਨ ਬੋਲ ਕੇ ਤੇਰੀਆਂ ਬਿਮਾਰੀਆਂ ਦਾ ਆਪਰੇਸ਼ਨ ਕਰਨ ਲਈ ਤਿੱਖੇ ਬਚਨ ਬੋਲਦੇ ਨੇ, ਕੋਈ ਤੈਨੂੰ ਜਲੀਲ ਕਰਨ ਵਾਸਤੇ ਨਹੀਂ ਸਤਿਗੁਰੂ। ਤਾਂ ਬਹੁਤ ਸਤਿਗੁਰ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਸਤਿਗੁਰੂ ਤਾਂ ਸਦਾ ਮਿੱਠੇ ਨੇ, ਮਿੱਠਾ ਹੀ ਬੋਲਦੇ ਨੇ, ਕੌੜਾ ਨਹੀਂ ਬੋਲਦੇ। ਪਰ ਸਾਨੂੰ ਕੌੜਾ ਲੱਗਦਾ ਕਿਉਂਕਿ ਸ ਜਦੋਂ ਬਿਮਾਰੀ ਨੂੰ ਮਤਲਬ ਨਾ, ਜਦੋਂ ਕੋਈ ਬਿਮਾਰੀ ਹੁੰਦੀ ਹੈ, ਜ਼ਖਮ ਆ, ਜ਼ਖਮ 'ਤੇ ਕੋਈ ਜਦੋਂ ਦਵਾਈ ਲਾਈ ਦੀ ਹੈ ਤਾਂ ਲੜਦੀ ਹੁੰਦੀ ਹੈ। ਇਹ ਸਾਨੂੰ ਬਿਮਾਰੀ ਦੇ ਜ਼ਖਮਾਂ, ਜਿਹੜੇ ਸਾਡੇ ਅੰਦਰ ਬਿਮਾਰੀਆਂ ਦੇ ਜ਼ਖਮ ਨੇ, ਬੇਈਮਾਨੀ ਦੇ, ਈਰਖਾ ਦੇ, ਚੋਰੀ ਦੇ, ਠੱਗੀ ਦੇ, ਬਲੈਕਾਂ ਦੇ, ਜਿਹੜੇ ਇਹ ਜ਼ਖਮ ਆ ਸਾਡੇ ਅੰਦਰ, ਜਦੋਂ ਸਤਿਗੁਰੂ ਸੱਚੀ ਗੱਲ ਕਹਿੰਦੇ ਨੇ ਉਹ ਲੜਦੀ ਹੈ ਸਾਡੇ। ਅਤੇ ਜੇ ਗੁਰੂ ਦੀ ਗੱਲ ਸਹਿਣ ਕਰ ਲਈਏ, ਅਤੇ ਜਿਵੇਂ ਕਿ ਹੁਣ ਆਪਾਂ ਮਤਲਬ ਵੀ ਬਾਹਰੀ ਧਾਰਨਾ ਲਈ ਆ ਵੀ ਜ਼ਖਮ ਨੂੰ ਜਦੋਂ ਡਾਕਟਰ ਛੇੜਦਾ, ਉਹਨੂੰ ਸਾਫ਼ ਕਰਦਾ, ਥੋੜ੍ਹੀ ਜਿਹੀ ਤਕਲੀਫ ਤਾਂ ਹੁੰਦੀ ਹੈ, ਪਰ ਉਹ ਠੀਕ ਹੋ ਜਾਂਦਾ। ਆਪਾਂ ਵੀ ਜੇ ਗੁਰੂ ਦੀ ਗੱਲ ਸੁਣਨੀ ਸ਼ੁਰੂ ਕਰ ਲਈਏ ਤੇ ਸਾਡੀ ਵੀ ਬਿਮਾਰੀ ਠੀਕ ਹੋ ਜਾਣੀ ਹੈ। ਕਿਉਂਕਿ ਇਹੀ ਪ੍ਰੋਬਲਮ ਜਦੋਂ ਗੱਲ ਸੱਚੀ ਆਉਂਦੀ ਹੈ। ਹੁਣ ਗੁਰਬਾਣੀ ਵਿੱਚ ਲਿਖਿਆ, ਹਰ ਬਿਨ ਹੋਰ ਨਾ ਪੂਜੋ ਕੋਈ ਮੜੇ ਮਸਾਣ ਨਾ ਜਾਈ। ਮਹਾਰਾਜ ਕਹਿੰਦੇ ਹਰੀ ਪ੍ਰਭੂ ਪਰਮਾਤਮਾ ਤੋਂ ਬਿਨਾਂ ਕਿਸੇ ਦੀ ਪੂਜਾ ਨਹੀਂ ਕਰਨੀ ਤੇ ਮੜੀਆਂ ਮਸਾਣੀਆਂ ਤੇ ਨਹੀਂ ਜਾਣਾ। ਇਹ ਗੁਰਬਾਣੀ ਵਿੱਚ ਪੰਕਤੀ ਹੈ, ਸ਼ਬਦ ਪੂਰਾ ਹੈ। ਜਦੋਂ ਗੁਰਬਾਣੀ ਦੀ ਪੰਕਤੀ ਕੋਈ ਭੈਣ ਜਾਂ ਭਰਾ ਸੁਣਾਉਂਦਾ, ਜਿਹੜੇ ਹੁਣ ਜਾਂਦੇ ਆ ਭਾਈ ਉਹਨਾਂ ਨੂੰ ਦੁੱਖ ਲੱਗਦਾ।
ਵੀ ਲੈ ਐਂ ਕਹਿ ਤਾ ਇਹ ਤਾਂ ਕਈ ਵਾਰੀ ਪ੍ਰਚਾਰਕ ਨੂੰ ਘੇਰੀ ਫਿਰਨਗੇ, ਲੈ ਤੂੰ ਐਂ ਨਾ ਕਿਹਾ ਕਰ। ਕਿਉਂ ਨਾ ਕਹਿ ਭਾਈ, ਜਿਨ ਗੁਰ ਗੋਪਿਆ ਆਪਣਾ ਸੋ ਨਰ ਬੁਰਿਆਰੀ। ਗੁਰਬਾਣੀ ਵਿੱਚ ਲਿਖਿਆ ਹੋਈ ਆ ਪੰਕਤੀ ਵੀ ਜਿਹੜਾ ਗੁਰੂ ਦਾ ਗਿਆਨ ਲੁਕਾਉਂਦਾ ਨਾ, ਗੁਰੂ ਦੀ ਗੱਲ ਨਹੀਂ ਦੱਸਦਾ, ਉਹ ਤਾਂ ਬੰਦੇ ਚੰਗੇ ਨਹੀਂ ਹੁੰਦੇ, ਮਾੜੇ ਹੁੰਦੇ ਨੇ, ਬੁਰੇ ਬੰਦੇ ਨੇ ਉਹ ਤਾਂ ਜਿਹੜੇ ਗੁਰੂ ਦੀ ਗੱਲ ਨਹੀਂ ਦੱਸਦੇ। ਪਰ ਗੁਰੂ ਨੂੰ ਸੁਣਨਾ ਬਹੁਤ ਵੱਡਾ ਦਿਲ ਕਰਕੇ ਸੁਣਨਾ ਪੈਂਦਾ ਜੀ, ਕਿਉਂਕਿ ਮੈਂ ਵੀ ਬਹੁਤ, ਮੈਂ ਦੱਸੀ ਆ ਬਹੁਤ ਵਾਰੀ ਗੱਲ, ਮੈਂ ਵੀ ਬਹੁਤ ਵੱਡਾ ਕਰਮਕਾਂਡੀ ਸੀ, ਸਾਰੇ ਪਿੰਡ 'ਚੋਂ ਪਹਿਲੇ ਨੰਬਰ 'ਤੇ ਸੀ। ਇੰਨੀਆਂ ਮੰਨਤਾਂ ਮੰਨਤਾਵਾਂ ਮੈਨੂੰ ਮੁਹੱਲੇ ਵਾਲੇ ਪੁੱਛਣ ਆਉਂਦੇ ਹੁੰਦੇ ਸੀ, ਕੋਟਲੇ ਵਾਲੇ ਦੀ ਨਿਆਜ਼ ਕਿਵੇਂ ਦੇਣੀ ਆ, ਆਹ ਬਾਬੇ ਜੰਡ ਵਾਲੇ ਦੀ ਕਿਵੇਂ ਦੇਣੀ ਆ ਨਿਆਜ਼, ਆਹ ਮਾਤਾ ਜਰਗ ਵਾਲੀ ਦੀ ਕਿਵੇਂ। ਮੈਂ ਸਾਰਾ ਦੱਸਦਾ ਹੁੰਦਾ ਸੀਗਾ ਜੀ ਆਪਣੇ ਨਗਰ ਵਾਲਿਆਂ ਨੂੰ, ਕਿਉਂਕਿ ਮੈਨੂੰ ਗਿਆਨ ਨਹੀਂ ਸੀ ਅਤੇ ਮੈਂ ਵੀ ਇਸ ਪਖੰਡਬਾਜ਼ 'ਚ ਫਸਿਆ ਹੋਇਆ ਸੀ। ਪਰ ਜਦੋਂ ਗੁਰੂ ਦੀ ਗੱਲ ਸੁਣੀ ਅਤੇ ਗੁਰੂ ਦੀ ਜਦੋਂ ਬਾਣੀ ਦੀ ਦਵਾਈ ਲੱਗੀ ਨਾ ਇਹਨਾਂ ਜ਼ਖਮਾਂ 'ਤੇ, ਅਤੇ ਜ਼ਖਮ ਠੀਕ ਹੋ ਗਏ। ਹੁਣ ਮੈਂ ਚੈਲੰਜ ਕਰਦਾ ਵੀ ਜੇ ਕੋਟਲੇ ਵਾਲੇ 'ਚ ਕੋਈ ਸ਼ਕਤੀ ਹੈਗੀ ਆ ਜਾਂ ਕਿਸੇ ਜਰਗ ਵਾਲੀ 'ਚ ਸ਼ਕਤੀ ਹੈਗੀ ਤਾਂ ਮੈਨੂੰ ਮਿਲ ਲਏ। ਕਿਉਂ ਕਹਿੰਦਾ? ਕਿਉਂਕਿ ਗੁਰਬਾਣੀ ਕਹਿੰਦੀ ਆ ਸਰਬੰਗ ਸਾਚਾ ਏਕ ਹੈ ਦੂਸਰ ਨਾਹੀ ਕੋਏ। ਮੈਨੂੰ ਗੁਰੂ 'ਤੇ ਭਰੋਸਾ ਵੀ ਗੁਰੂ ਮਹਾਰਾਜ ਨੇ ਸੱਚ ਕਿਹਾ ਵੀ ਦੂਜਾ ਤਾਂ ਕੋਈ ਹੈ ਹੀ ਨਹੀਂ, ਡਰਨ ਦੀ ਕੀ ਲੋੜ ਹੈ। ਆਪਾਂ ਡਰਦੇ ਤੇ ਜਾਂ ਲਾਲਚ ਵੱਸ ਹੋ ਕੇ ਬੰਦਾ ਜਾਂਦਾ ਭਾਈ ਇੱਧਰ। ਜਦੋਂ ਗੁਰੂ ਦੇ ਗਿਆਨ ਨਾਲ ਜੁੜ ਗਿਆ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਆਪੇ ਹੋ ਜਾਣੇ ਨੇ। ਇਹ ਗੱਲ ਸੁਣਨੀ ਔਖੀ ਲੱਗਦੀ ਆ ਹਰੇਕ ਨੂੰ। ਮਹਾਰਾਜ ਕਹਿੰਦੇ ਨਾ, ਸਾਦ ਆਇਆ ਤਿਨ ਹਰ ਜਨ ਚਖ ਸਾਧੀ ਡਿਠਾ। ਮਹਾਰਾਜ ਕਹਿੰਦੇ ਪਰ ਹੇ ਪਰ ਇਹ ਸਵਾਦ ਉਹਨਾਂ ਸਾਧੂਆਂ ਨੂੰ, ਹਰ ਜਨਾਂ ਨੂੰ ਆਉਂਦਾ ਹੈ ਜਿਨ੍ਹਾਂ ਇਹ ਨਾਮ ਰਸ ਚੱਖ ਕੇ ਵੇਖਿਆ ਹੈ। ਜਿਨ੍ਹਾਂ ਨੇ ਗੁਰੂ ਦਾ ਗਿਆਨ ਸੁਣਿਆ, ਗੁਰੂ ਦੀ ਗੱਲ ਸੁਣੀ ਆ, ਉਹਨਾਂ ਨੂੰ ਸਵਾਦ ਆਉਂਦਾ। ਦੂਜਿਆਂ ਨੂੰ ਤਾਂ ਫਿਰ ਭੱਜ ਲੈਂਦੇ ਨੇ, ਦੇਖਿਆ ਭੱਜ ਭੱਜ ਲਏ ਨਾ ਉੱਠ ਕੇ। ਬਹੁਤ ਔਖੀ ਗੱਲ ਸੁਣਨੀ ਗੁਰੂ ਦੀ ਮਹਾਰਾਜ, ਕਿਉਂਕਿ ਇਹ ਭਰੋਸੇ ਦੀ ਗੱਲ ਆ ਜੀ। ਜਿੰਨਾ ਚਿਰ ਗੁਰੂ 'ਤੇ ਭਰੋਸਾ ਨਹੀਂ ਆਉਂਦਾ ਉਨਾ ਚਿਰ ਗੱਲ ਨਹੀਂ ਸੁਣੀ ਜਾਂਦੀ ਗੁਰੂ ਦੀ। ਜਦੋਂ ਭਰੋਸਾ ਬੱਝ ਗਿਆ ਫੇਰ ਸੁਣੀ ਜਾਂਦੀ ਆ। ਫਿਰ ਆਪਾਂ ਹੁਣ ਇਤਿਹਾਸ ਤੋਂ ਵੀ ਜਾਣੂ ਆ। ਦੇਖੋ ਪ੍ਰਭੂ ਪਰਮਾਤਮਾ 'ਤੇ ਤੇ ਗੁਰੂ ਪਿਤਾ 'ਤੇ ਭਰੋਸਾ ਸੀ ਨਾ, ਸੱਤ ਸਾਲ ਤੇ ਨੌ ਸਾਲ ਉਮਰ ਦੱਸਿਆ ਇਤਿਹਾਸ ਨੇ ਸਾਹਿਬਜ਼ਾਦਿਆਂ ਦੀ। ਕੀ ਕੁਛ ਨਹੀਂ ਹੋਇਆ ਉਹਨਾਂ ਦੇ ਨਾਲ, ਕਿੰਨੇ ਤਸੀਹੇ ਦਿੱਤੇ ਗਏ, ਪਰ ਉਹਨਾਂ ਨੂੰ ਕੋਈ ਪਰਵਾਹ ਨਹੀਂ ਨਾ। ਉਹਨਾਂ ਨੇ ਉਸ ਗੁਰੂ ਪਿਤਾ ਨੂੰ ਤੇ ਪ੍ਰਭੂ ਪਰਮਾਤਮਾ ਨੂੰ ਯਾਦ ਰੱਖਿਆ। ਜਿਨ੍ਹਾਂ ਨੂੰ ਭਰੋਸਾ ਬੱਝ ਜਾਂਦਾ ਫਿਰ ਉਹ ਪਰਵਾਹ ਨਹੀਂ ਕਰਦੇ। ਜਿੰਨਾ ਚਿਰ ਭਰੋਸਾ ਨਹੀਂ ਉਨਾ ਚਿਰ ਤਾਂ ਸਾਨੂੰ ਗੱਲ ਸੁਣਨੀ ਔਖੀ ਹੋ ਜਾਂਦੀ ਹੈ, ਹਲਚਲ ਮੱਚ ਜਾਂਦੀ ਆ ਫਿਰ ਅੰਦਰ ਵੀ ਇਹ ਕੀ ਕਹਿ ਤਾ। ਪਰ ਨਹੀਂ, ਗੁਰੂ ਮਹਾਰਾਜ ਕਹਿੰਦੇ ਨੇ ਸਰਬੰਗ ਸਾਚਾ ਏਕ ਹੈ ਦੂਸਰ ਨਾਹੀ ਕੋਏ। ਅੱਗੇ ਮਹਾਰਾਜ ਦੱਸਦੇ ਨੇ, ਪਾਰ ਬ੍ਰਹਮ ਜਿਸ ਲਿਖਿਆ ਮਨ ਤਿਸੈ ਬੁੱਠਾ। ਪਾਰ ਬ੍ਰਹਮ ਜਿਸ ਲਿਖਿਆ ਮਨ ਤਿਸੈ ਬੁੱਠਾ। ਮਹਾਰਾਜ ਕਹਿੰਦੇ ਤੇ ਉਸੇ ਮਨੁੱਖ ਦੇ ਮਨ ਵਿੱਚ ਇਹ ਸਵਾਦ ਆ ਕੇ ਵਸਦਾ ਹੈ ਜਿਸ ਦੇ ਭਾਗਾਂ ਵਿੱਚ ਪਾਰ ਬ੍ਰਹਮ ਨੇ ਲਿਖ ਦਿੱਤਾ ਹੈ। ਲਿਖਿਆ ਨਾ ਫਿਰ ਪਾਰ ਬ੍ਰਹਮ ਨੇ ਭਾਗਾਂ ਦੇ ਵਿੱਚ, ਦੁਨੀਆ ਰਹੇ ਨਾ ਰਹੇ ਉਹਨਾਂ ਦਾ ਨਾਮ ਰਹਿਣਾ ਸ਼ਹੀਦ ਸਿੰਘ ਸਿੰਘਣੀਆਂ ਦਾ। ਅੱਗੇ ਮਹਾਰਾਜ ਦੱਸਦੇ ਨੇ, ਇੱਕ ਨਿਰੰਜਨ ਰੱਬ ਰਿਹਾ ਭਉ ਦੂਆ ਕੁੱਠਾ। ਲੈ ਆ ਗਈ ਪੰਕਤੀ ਫੇਰ। ਮਹਾਰਾਜ ਕਹਿੰਦੇ ਐਸੇ ਭਾਗਾਂ ਵਾਲੇ ਨੂੰ ਮਾਇਆ ਰਹਿਤ ਪ੍ਰਭੂ ਹੀ ਹਰ ਥਾਂ ਦਿਸਦਾ ਹੈ, ਉਸ ਮਨੁੱਖ ਦਾ ਦੂਜਾ ਭਾਵ ਨਾਸ ਹੋ ਜਾਂਦਾ ਹੈ। ਦੂਜਾ ਭਾਵ ਦਾ ਮਤਲਬ ਵੀ ਦੂਜੇ ਨਾਲ ਕੋਈ ਪਿਆਰ ਨਹੀਂ ਰਹਿੰਦਾ, ਫਿਰ ਉਹ ਨਾਸ ਹੋ ਗਿਆ, ਨਾ ਪਿਆਰ ਤੇ ਨਾ ਡਰ, ਕੋਈ ਡਰ ਨਹੀਂ ਰਿਹਾ, ਕੋਈ ਪਿਆਰ ਨਹੀਂ ਰਿਹਾ। ਜਿਵੇਂ ਕਿ ਹੁਣ ਆਪਾਂ ਇਤਿਹਾਸ ਤੋਂ ਸਿੱਖਿਆ ਲੈਂਦੇ ਹੀ ਹਾਂ, ਗੱਲ ਕਰਨੀ ਪੈਂਦੀ ਸੀ ਇਤਿਹਾਸ ਵਾਲੀ ਵੀ, ਵੀ ਸਾਹਿਬਜ਼ਾਦਿਆਂ ਨੂੰ ਬਹੁਤ ਸਾਰਾ ਲਾਲਚ ਦਿੱਤਾ ਗਿਆ ਸੀ ਵੀ ਤੁਸੀਂ ਵੱਡੇ ਹੋ ਗਏ, ਤੁਹਾਨੂੰ ਹੂਰਾਂ ਦੇ ਡੋਲੇ ਦਿੱਤੇ ਜਾਣੇ ਨੇ, ਤੁਹਾਨੂੰ ਮਹਿਲ ਮਾੜੀਆਂ ਦਿੱਤੀਆਂ ਜਾਣੀਆਂ ਨੇ, ਸਾਰੇ ਹੁਕਮ ਹਾਸਲ ਤੁਹਾਡੇ ਚੱਲਣਗੇ, ਵੱਡੇ ਵੱਡੇ ਅਹੁਦਿਆਂ 'ਤੇ ਤੁਸੀਂ ਹੋਵੋਗੇ। ਠੀਕ ਹੈ ਜੀ। ਪਰ ਉਹਨਾਂ ਨੂੰ ਸਿਰਫ ਗੁਰੂ ਤੋਂ ਬਿਨਾਂ ਤੇ ਪਰਮਾਤਮਾ ਤੋਂ ਬਿਨਾਂ, ਸੱਚ ਤੋਂ ਬਿਨਾਂ ਨਹੀਂ ਸੀ ਕੁਛ ਵੀ ਦਿਖਦਾ। ਵਿਕਾਊ ਮਾਲ ਨਹੀਂ ਸੀ, ਸਿੱਧੀ ਗੱਲ ਕਰੀਏ ਵਿਕਾਊ ਮਾਲ ਨਹੀਂ ਸੀ। ਫੇਰ ਦੂਜੇ ਨੰਬਰ 'ਤੇ ਪਾੜਾ ਪਾਉਣਾ, ਅੱਡੋ ਅੱਡੀ ਕਰਕੇ ਸਾਹਿਬਜ਼ਾਦਿਆਂ ਨੂੰ ਕਿਹਾ ਗਿਆ ਸੀ ਵੀ ਜੋਰਾਵਰ ਸਿੰਘ ਤਾਂ ਮੰਨ ਗਿਆ, ਉਹ ਕਹਿੰਦਾ ਫਤਿਹ ਸਿੰਘ ਨੂੰ ਪੁੱਛ ਲਓ ਵੀ ਜੇ ਫਤਿਹ ਸਿੰਘ ਕਹਿ ਦੂਗਾ ਤਾਂ ਅਸੀਂ ਇਸਲਾਮ ਕਬੂਲ ਕਰ ਲਾਂਗੇ। ਜੋਰਾਵਰ ਕੋਲੇ ਫਤਿਹ ਸਿੰਘ ਖਿਲਾਫ ਗੱਲ ਤੇ ਫਤਿਹ ਸਿੰਘ ਕੋਲੇ ਜੋਰਾ।